ਹਾਂਜੀ, ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਇੱਕ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹਾਂ। ਮਾਣੋ ਜੀ ਆਨੰਦ ਇਸ ਗੀਤ ਦਾ। ਇੱਕ ਪੜੋਲਾ ਬੀਜਿਆ ਤੇ ਹੋਏ ਪੜੋਲੇ ਚਾਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਇੱਕ ਪੜੋਲਾ ਬੀਜਿਆ ਤੇ ਹੋਏ ਪੜੋਲੇ ਚਾਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਡਿੱਗ ਪਈ ਦੰਦਾਂ ਭਾਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਡਿੱਗ ਪਈ ਦੰਦਾਂ ਭਾਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਨਣਦ ਨੇ ਆ ਕੇ ਸਹੁਰੇ ਨੂੰ ਦੱਸਿਆ, ਨਣਦ ਨੇ ਆ ਕੇ ਸਹੁਰੇ ਨੂੰ ਦੱਸਿਆ, ਕੱਢ ਦਿਓ ਭਾਬੋ ਨੂੰ ਬਾਹਰ ਜੀ, ਜਵਾਰ ਹੋਈ, ਕੱਢ ਦਿਓ ਭਾਬੋ ਨੂੰ ਬਾਹਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਦਸ ਕਿੱਦਾਂ ਕੱਢਾਂ ਧੀਏ ਨੀ ਧਿਆਣੀਏ, ਦਸ ਕਿੱਦਾਂ ਕੱਢਾਂ ਧੀਏ ਨੀ ਧਿਆਣੀਏ, ਲੈ ਕੇ ਗਿਆ ਬਰਾਤ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਦਸ ਕਿੱਦਾਂ ਕੱਢਾਂ ਧੀਏ ਨੀ ਧਿਆਣੀਏ, ਲੈ ਕੇ ਗਿਆ ਬਰਾਤ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਇੱਕ ਪੜੋਲਾ ਬੀਜਿਆ ਤੇ ਹੋਏ ਪੜੋਲੇ ਚਾਰ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਦਾਣੇ ਭੰਨਾਉਣ, ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਡਿੱਗ ਪਈ ਪੱਬਾਂ ਭਾਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਨਣਦ ਨੇ ਆ ਕੇ ਸੱਸੂ ਨੂੰ ਦੱਸਿਆ, ਨਣਦ ਨੇ ਆ ਕੇ ਸੱਸ ਨੂੰ ਦੱਸਿਆ, ਕੱਢ ਦਿਓ ਭਾਬੋ ਨੂੰ ਬਾਹਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਕੱਢ ਦਿਓ ਭਾਬੋ ਨੂੰ ਬਾਹਰ ਜੀ, ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਦਸ ਕਿੱਦਾਂ ਕੱਢਾਂ ਧੀਏ ਨੀ ਧਿਆਣੀਏ, ਦਸ ਕਿੱਦਾਂ ਕੱਢਾਂ ਧੀਏ ਨੀ ਧਿਆਣੀਏ, ਪਾਣੀ ਪੀਤਾ ਸਿਰੋਂ ਵਾਰ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ।
ਇੱਕ ਭੜੋਲਾ ਬੀਜਿਆ ਤੇ ਹੋਏ ਭੜੋਲੇ ਚਾਰ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਦਾਣੇ ਭੰਨਾਉਣ, ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਡਿੱਗ ਪਈ ਦੰਦਾਂ ਭਾਰ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਨਣਦ ਨੇ ਆ ਕੇ, ਨਣਦ ਨੇ ਆ ਕੇ ਦਿਓਰ ਨੂੰ ਦੱਸਿਆ, ਨਣਦ ਨੇ ਆ ਕੇ ਦਿਓਰ ਨੂੰ ਦੱਸਿਆ, ਕੱਢ ਦਿਓ ਭਾਬੋ ਨੂੰ ਬਾਹਰ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਕੱਢ ਦਿਓ ਭਾਬੋ ਨੂੰ ਬਾਹਰ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਦਸ ਕਿਦਾਂ ਕਡਾਂ ਭੈਣੇ ਨੀ ਪਿਆਰੀਏ, ਦਸ ਕਿਦਾਂ ਕਡਾਂ ਭੈਣੇ ਨੀ ਪਿਆਰੀਏ, ਗਿਆ ਬਰਾਤੇ ਨਾਲ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਇੱਕ ਭੜੋਲਾ ਬੀਜਿਆ ਤੇ ਹੋਏ ਭੜੋਲੇ ਚਾਰ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਨਣਦ ਨੂੰ ਭੇਜਿਆ ਦਾਣੇ ਭੰਨਾਉਣ, ਡਿੱਗ ਪਈ ਦੰਦਾਂ ਭਾਰ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ, ਸ਼ਾਵਾ ਨੀ ਜਵਾਰ ਹੋਈ। ਨਣਦ ਨੇ ਆ ਕੇ ਮਾਹੀਏ ਨੂੰ ਦੱਸਿਆ, ਨਣਦ ਨੇ ਆ ਕੇ ਮਾਹੀਏ ਨੂੰ ਦੱਸਿਆ, ਕੱਢ ਦਿਓ ਭਾਬੋ ਨੂੰ ਬਾਹਰ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਦਸ ਕਿਦਾਂ ਕਡਾਂ ਭੈਣੇ ਨੀ ਪਿਆਰੀਏ, ਲਾਵਾਂ ਲਈਆਂ ਚਾਰ। ਦਸ ਕਿਦਾਂ ਕਡਾਂ ਭੈਣੇ ਨੀ ਪਿਆਰੀਏ, ਲਾਵਾਂ ਲਈਆਂ ਚਾਰ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ। ਇੱਕ ਭੜੋਲਾ ਬੀਜਿਆ ਤੇ ਹੋਏ ਭੜੋਲੇ ਚਾਰ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ, ਸ਼ਾਵਾ ਜੀ ਜਵਾਰ ਹੋਈ।